ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਤੁਹਾਡੀ ਭੈਣ Jaswinder Dhanju ਹਾਜ਼ਰ ਹੈ ਤੁਹਾਡੇ ਲਈ ਸਾਉਣ ਦੀਆਂ ਤੀਆਂ ਦੇ ਪਰਪਸ ਦੇ ਨਾਲ ਸਾਉਣ ਦੇ ਮਹੀਨੇ ਵਿੱਚ ਗਾਈਆਂ ਜਾਣ ਵਾਲੀਆਂ, ਗਿੱਧੇ ਵਿੱਚ ਗਾਈਆਂ ਜਾਣ ਵਾਲੀਆਂ ਬੋਲੀਆਂ। ਔਰ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਾਉਣ ਦਾ ਮਹੀਨਾ, ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਉਮੀਦ ਕਰਦੀ ਹਾਂ ਮੇਰੀਆਂ ਭੈਣਾਂ ਘਰ ਬੈਠੀਆਂ ਇਹਨਾਂ ਬੋਲੀਆਂ ਦਾ ਆਨੰਦ ਮਾਣਨਗੀਆਂ। ਤੇ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਬੋਲੀਆਂ। ਹਰੀਆਂ ਕਪਾਹੀਂ ਉੱਤੇ ਉੱਡਣ ਭੰਬੀਰੀਆਂ, ਹਰੀਆਂ ਕਪਾਹੀਂ ਉੱਤੇ ਉੱਡਣ ਭੰਬੀਰੀਆਂ, ਵਰਤੋਂ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋਂ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ, ਵਰਤੋਂ ਵੀਰੋ ਵੇ ਭੈਣਾਂ ਗੂੜ੍ਹੀਆਂ ਸਕੀਰੀਆਂ। ਹੱਸ ਵੇ ਮਨਾ ਵੇ ਤੂੰ ਖੇਡ ਵੇ ਮਨਾ, ਹੱਸ ਵੇ ਮਨਾ ਕਦੇ ਖੇਡ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ। ਹੱਸ ਨੀ ਜਿੰਦੇ ਖੇਡ ਨੀ ਜਿੰਦੇ, ਹੱਸ ਨੀ ਜਿੰਦੇ ਕਦੇ ਖੇਡ ਨੀ ਜਿੰਦੇ, ਜੱਗ ਚਰਖੇ ਵਾਲਾ ਫੇਰ ਨੀ ਜਿੰਦੇ, ਜੱਗ ਚਰਖੇ ਵਾਲਾ ਫੇਰ ਨੀ ਜਿੰਦੇ, ਜੱਗ ਚਰਖੇ ਵਾਲਾ ਫੇਰ ਨੀ ਜਿੰਦੇ। ਗਿੱਧੇ ਵਿੱਚ ਨੱਚੀ ਵੇ ਮੈਂ ਨੱਚੀ ਅੱਡੀ ਮਾਰ ਕੇ, ਗਿੱਧੇ ਵਿੱਚ ਨੱਚੀ ਵੇ ਮੈਂ ਨੱਚੀ ਅੱਡੀ ਮਾਰ ਕੇ, ਆਇਆ ਸਰਦਾਰ ਨੀ ਖੰਗੂਰਾ ਜਿਹਾ ਮਾਰ ਕੇ, ਆਇਆ ਸਰਦਾਰ ਨੀ ਖੰਗੂਰਾ ਜਿਹਾ ਮਾਰ ਕੇ, ਨੱਚਦੀ ਦੇ ਉੱਤੋਂ ਦਿਲ ਹਾਰ ਨੀ ਗਿਆ ਨੀ ਮੁੰਡਾ ਸਿਰ ਤੋਂ ਪਤਾਸੇ ਵਾਰ ਨੀ ਗਿਆ ਨੀ ਮੁੰਡਾ ਸਿਰ ਤੋਂ ਪਤਾਸੇ ਵਾਰ ਨੀ ਗਿਆ ਨੀ ਮੁੰਡਾ ਸਿਰ ਤੋਂ ਪਤਾਸੇ ਵਾਰ ਨੀ ਗਿਆ। ਮੈਨੂੰ ਤਾਂ ਕਹਿੰਦਾ ਕੱਢਣਾ ਨਹੀਂ ਆਉਂਦਾ, ਮੈਨੂੰ ਤਾਂ ਕਹਿੰਦਾ ਕੱਢਣਾ ਨਹੀਂ ਆਉਂਦਾ, ਮੈਂ ਕੱਢ ਲਈ ਫੁਲਕਾਰੀ ਵੇ ਜਦ ਮੈਂ ਉੱਤੇ ਲਈ, ਵੇ ਜਦ ਮੈਂ ਉੱਤੇ ਲਈ, ਤੂੰ ਹੁੰਗਰ ਕਿਉਂ ਮਾਰੀ, ਵੇ ਜਦ ਮੈਂ ਉੱਤੇ ਲਈ, ਤੂੰ ਹੁੰਗਰ ਕਿਉਂ ਮਾਰੀ। ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਤਿੰਨ ਦਿਨ ਹੋ ਗਏ ਤਾਪ ਚੜ੍ਹੇ ਨੂੰ, ਤੈਂ ਹੁੰਗਰ ਨਾ ਮਾਰੀ ਵੇ। ਮਾਪੇ ਤਾਂ ਮੇਰੇ ਪੈਂਦੇ ਸਰਾਣੇ, ਮਾਪੇ ਤਾਂ ਮੇਰੇ ਪੈਂਦੇ ਸਰਾਣੇ, ਸਹੁਰੇ ਨਾ ਢੁੱਕਦੇ ਨੇੜੇ ਵੇ ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ ਵੇ ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ ਵੇ ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ।
ਚੁੱਲ੍ਹੇ ਪਕਾਈਆਂ ਰੋਟੀਆਂ ਤੇ ਹਾਰੇ ਰਿੱਧੀ ਦਾਲ। ਚੁੱਲ੍ਹੇ ਪਕਾਈਆਂ ਰੋਟੀਆਂ ਤੇ ਹਾਰੇ ਰਿੱਧੀ ਦਾਲ। ਸੱਸੂ ਦੇ ਜਾਏ ਖਾ ਗਏ ਤੇ ਅੰਮਾਂ ਦੇ ਜਾਏ ਦੂਰ। ਨੀ ਛਡਾਈ ਨਣਦੇ ਮਾਰੂਗਾ ਤੇਰਾ ਵੀਰ। ਨੀ ਛਡਾਈ ਨਣਦੇ ਮਾਰੂਗਾ ਤੇਰਾ ਵੀਰ। ਨੀ ਛਡਾਈ ਨਣਦੇ ਮਾਰੂਗਾ ਤੇਰਾ ਵੀਰ। ਘਰ ਦੀ ਬੀਜੀਏ, ਘਰ ਦੀ ਵੱਢੀਏ, ਘਰ ਦੀ ਬਰਕਤ ਪਾਈਏ। ਘਰ ਦੀ ਬੀਜੀਏ, ਘਰ ਦੀ ਵੱਢੀਏ, ਘਰ ਦੀ ਬਰਕਤ ਪਾਈਏ। ਨੀ ਜੇ ਰੱਬ ਦੇਵੇ ਤਾਂ ਘਰ ਦੇ ਲਾਲ ਖੜਾਈਏ। ਨੀ ਜੇ ਰੱਬ ਦੇਵੇ ਤਾਂ ਘਰ ਦੇ ਲਾਲ ਖੜਾਈਏ। ਨੀ ਜੇ ਰੱਬ ਦੇਵੇ ਤਾਂ। ਪਾਣੀ ਪੀਂਦਾ ਨਲਕੇ ਤੋਂ, ਪਾਣੀ ਪੀਂਦਾ ਨਲਕੇ ਤੋਂ, ਰੋਟੀ ਖਾਂਦਾ ਚੁੱਲ੍ਹੇ ਤੇ ਤੇ ਪਾਣੀ ਪੀਂਦਾ ਨਲਕੇ ਤੋਂ। ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ। ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ। ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ, ਡਰ ਗਿਆ ਨੀ।